ਤੁਸੀਂ ਇਹ ਮੰਨੋਗੇ, ਰਾਹਤ ਕਾਰਜਾਂ ਵਾਸਤੇ ਸੱਤ ਸੌ ਇੱਕ ਕਰੋੜ ਪਝੱਤਰ ਲੱਖ ਰੁਪਈਆ ਇਸ ਬਜਟ 'ਚ ਰੱਖਿਆ ਹੋਇਆ ਇਸ ਸਾਲ ਦਾ। ਤੇ ਇਹ ਪਾਣੀ ਰੋਕਣ ਵਾਸਤੇ ਜਿਹੜੇ ਪੈਸੇ ਨੇ, ਮਾੜਾ ਮੋਟਾ ਬੰਨ੍ਹ ਬਣਾਉਣਾ, ਮਿੱਟੀ ਪਾਉਣੀ, ਉਹਦੇ ਵਾਸਤੇ ਵੀ ਇੱਕ ਸੌ ਸੈਂਤੀ ਕਰੋੜ ਤੇ ਸਤੱਤਰ ਲੱਖ ਹੈ।
ਜੀ। ਹੂੰ। ਹੂੰ।
ਅੱਠ ਸੌ ਪੰਤਾਲੀ ਕਰੋੜ ਥੋੜੇ ਪੈਸੇ ਨਹੀਂ ਹੁੰਦੇ, ਇਹ ਕਰੋੜ ਨੇ, ਲੱਖ ਨਹੀਂ ਹੈਗੇ।
ਬਿਲਕੁਲ।
ਕਿਉਂਕਿ ਸਰਕਾਰ ਜਿਹੜੀ ਹੈ ਇਹ ਟੋਟਲ ਇੱਕ ਤਾਂ ਨਾ ਤਜਰਬਾਕਾਰ ਹੈ, ਦੂਜੀ ਗੱਲ ਇਹ ਕੰਮ ਕਰਨ ਦੀ ਇਹਦੀ ਮਨਸ਼ਾ ਨਹੀਂ ਹੈ।
ਬਿਲਕੁਲ। ਹੂੰ।
ਇਹ ਥੁੱਕੀ ਬੜੇ ਪਕਾਉਂਦੇ ਨੇ, ਜਦ ਥੁੱਕੀ ਬੜੇ ਪਕਾਉਂਦੇ ਨੇ ਡਰਾਮਾ ਜ਼ਿਆਦਾ ਕਰਦੇ ਨੇ।
ਹਾਂ।
ਜਿਵੇਂ ਬੀਬੀਐਮਬੀ ਚ ਅਸੀਂ ਹਾਰ ਕੇ ਆਏ ਹਾਂ, ਉੱਥੇ ਪੁਲਿਸ ਲੈ ਗਏ ਦੋ ਤਿੰਨ ਵਾਰੀ, ਇਹਨਾਂ ਦਾ ਮੰਤਰੀ ਜੀ ਐਂ ਜਿੰਦਾ ਲਾ ਕੇ ਦਿਖਾ ਰਿਹਾ, ਫਿਰ ਉਹ ਜਿੰਦਾ ਚੱਲਿਆ ਕਿਉਂ ਨਹੀਂ? ਤੁਸੀਂ ਜਿੰਦਾ ਲਾ ਕੇ ਦਿਖਾਉਂਦੇ ਦਿਖਾਉਂਦੇ ਤੁਸੀਂ ਤਾਂ ਚਾਬੀਆਂ ਉਹਨਾਂ ਨੂੰ ਦੇ ਆਏ।
ਹੂੰ।
ਨਹੀਂ ਤਾਂ ਪੰਜਾਬ 'ਚ ਹੜ੍ਹਾਂ ਦੀ ਇਹ ਸਥਿਤੀ ਨਹੀਂ ਹੋਣੀ ਚਾਹੀਦੀ ਸੀ, ਜਿਹਦੇ ਕੋਲੇ ਸਾਢੇ ਅੱਠ ਸੌ ਕਰੋੜ ਦਾ ਬਜਟ ਵੀ ਹੈਗਾ। ਆ ਹੁਣੀ ਪਾਸ ਹੋਇਆ ਬਜਟ, ਤੇ ਜੇ ਸਾਢੇ ਅੱਠ ਸੌ ਕਰੋੜ ਦਾ ਬਜਟ ਹੋਣ ਦੇ ਬਾਵਜੂਦ ਇਹ ਸਥਿਤੀ ਹੈ ਤੇ ਫਿਰ ਵੱਡੀ ਗੜਬੜ ਹੈ, ਕਿਤੇ ਛੋਟੀ ਨਹੀਂ ਹੈ।
ਹੂੰ।
ਇਹ ਚਾਹੁੰਦੇ ਨੇ ਵੀ ਹੜ੍ਹ ਆਉਣ, ਹੜ੍ਹ ਆਉਣ, ਲੋਕ ਰੁੜਨ, ਉਦੋਂ ਕਹਿੰਦੇ ਅੱਗ ਲੱਗੀ ਚ ਮਸ਼ਕਾਂ ਦਾ ਭਾਅ ਨਹੀਂ ਪੁੱਛਦੇ।
ਹੂੰ।
ਇਹ ਜੇ ਅੱਗ ਹੀ ਨਹੀਂ ਲੱਗੂਗੀ ਫਿਰ ਤਾਂ ਮਸ਼ਕਾਂ ਦਾ ਟੈਂਡਰ ਕਰਨਾ ਪਊ ਜੇ ਮੰਗਣਾ ਵੀ ਹੋਊ। ਨਾਲੇ ਪੁੱਛਣਗੇ ਦੱਸੋ ਕਿਵੇਂ ਕਿਉਂ ਲਈਆਂ, ਨਾਲੇ ਪੁੱਛਣਗੇ ਇੰਨੀਆਂ ਮਹਿੰਗੀਆਂ ਕਿਉਂ ਲਈਆਂ। ਤੇ ਜਦ ਅੱਗ ਲੱਗ ਜੇਗੀ ਫਿਰ ਕੋਈ ਨਹੀਂ ਪੁੱਛਦਾ। ਇਹ ਜਦ ਹੜ੍ਹ ਆ ਜਾਂਦੇ ਨੇ ਉਦੋਂ ਫਿਰ ਇਹ ਪਾਣੀ ਦੀਆਂ ਬੋਤਲਾਂ ਖਰੀਦਣ ਤੇ ਪਾ ਦੇਣ ਵੀ ਇੰਨਾ ਰੁਪਈਆ ਪਾਣੀ ਦੀਆਂ ਬੋਤਲਾਂ ਤੇ ਲਾਤਾ ਜੀ, ਇੰਨਾ ਰੁਪਏ ਦਾ ਤੇਲ ਮੱਚ ਗਿਆ ਜੀ।
ਹੂੰ।
ਫਿਰ ਇਹ ਜਿਹੜੇ I S ਅਫਸਰ, ਜਿਹੜੇ ਪੋਲੀਟੀਸ਼ੀਅਨ ਬੈਠ ਕੇ ਨਾ ਐ ਉਹ ਨਹੀਂ, actually this was like this, this was, ਉਹ ਅੱਧੀ ਅੰਗਰੇਜ਼ੀ ਜੀ ਬੋਲ ਕੇ ਲੋਕਾਂ ਨੂੰ ਡਰਾ ਲੈਂਦੇ ਨੇ। ਇਹਨਾਂ ਨੂੰ ਇਹ ਪਤਾ ਨਹੀਂ ਵੀ ਅੰਗਰੇਜ਼ੀ ਬੋਲਣੀ ਬਥੇਰਿਆਂ ਨੂੰ ਆਉਂਦੀ ਹੈ, ਤੁਹਾਨੂੰ ਕੱਲਿਆਂ ਨੂੰ ਨਹੀਂ ਆਉਂਦੀ।
ਹੂੰ।
ਤੁਸੀਂ ਤਾਂ ਅਜੇ ਪਤਾ ਨਹੀਂ ਸਾਰੀ ਅੰਗਰੇਜ਼ੀ ਪੜ੍ਹਾਈ ਕਰੀ ਵੀ ਹੋਵੇ ਜਾਂ ਨਹੀਂ ਕਰੀ ਹੋਵੇ। ਜਿਹੜੇ ਸਾਡੇ ਵਰਗੇ ਘਾਗ ਨੇ ਉਹਨਾਂ ਨੇ ਪੜ੍ਹਾਈ ਹੋਈ ਅੰਗਰੇਜ਼ੀ 'ਚ ਕਰੀ ਹੈ ਦਸਵੀਂ ਤੋਂ ਬਾਅਦ ਸਾਰੀ, ਔਰ ਦਸਵੀਂ ਤੇ ਸਾਰੀ ਕਰੀ ਹੋਈ ਪੰਜਾਬੀ 'ਚ ਹੈ। ਸੋ ਸਾਨੂੰ ਪੰਜਾਬੀ ਵੀ ਆਉਂਦੀ ਹੈ, ਅੰਗਰੇਜ਼ੀ ਵੀ ਆਉਂਦੀ ਹੈ, ਇਹੋ ਜਿਹਾ ਭੁਲੇਖਾ ਨਾ ਰੱਖਿਓ। ਤੁਸੀਂ ਐਂ ਤਾਂ ਦੱਸ ਦਿਓ ਕਿ ਤੁਹਾਡੇ ਕੋਲ ਤਾਂ ਇੰਨੀਆਂ ਛਾਉਣੀਆਂ ਨੇ ਜਿਹੜੀਆਂ ਭਰੀਆਂ ਪਈਆਂ ਨੇ,
ਹੂੰ। ਬਿਲਕੁਲ।
ਸਾਰਾ ਕੁਛ ਉਹਨਾਂ ਕੋਲ ਪ੍ਰਬੰਧ ਹੈ, ਬੇੜੀਆਂ ਉਹਨਾਂ ਕੋਲ ਹੈਗੀਆਂ ਤੇ ਆਪਣੇ ਇੰਜੀਨੀਅਰ ਉਹਨਾਂ ਕੋਲ ਹੈਗੇ ਨੇ, ਤੇ ਬਾਕੀ ਲੋਕਾਂ ਨੂੰ ਕੱਢਣ ਵਾਸਤੇ, ਰਾਹਤ ਕਾਰਜਾਂ ਵਾਸਤੇ ਜੋ ਕੁਝ ਚਾਹੀਦਾ ਕੰਸਟਰਕਸ਼ਨ ਦਾ ਸਮਾਨ ਉਹਨਾਂ ਕੋਲ ਹੈਗਾ, ਮੋਟਰਾਂ, ਬੱਸਾਂ, ਸਭ ਕੁਛ ਉਹਨਾਂ ਕੋਲ, ਹਰ ਚੀਜ਼ ਹੈ, ਟੈਕਨੋਲੋਜੀ।
ਹੂੰ।
ਭਾਈ ਤੁਸੀਂ ਉਹਨੂੰ ਬੁਲਾ ਲਓ, ਜਦ ਤੁਹਾਡੀਆਂ ਹੀਲਾਂ ਹੋ ਗਈਆਂ ਉਹਨੂੰ ਬੁਲਾ ਲਓ ਫਿਰ। ਇਦੋਂ ਮਾੜੀ ਗੱਲ ਕੀ ਆਏਗੀ, ਇਦੋਂ ਮਾੜੀ ਮਾੜੀ ਹਾਲਤ ਕਦ ਹੋਏਗੀ? ਸੋ ਇਸ ਕਰਕੇ ਮੈਂ ਤਾਂ ਕਹਿਣਾ ਵੀ ਸਾਡਾ ਸਿਸਟਮ ਹੋ ਗਿਆ ਕਰਪਟ।
ਹੂੰ, ਬਿਲਕੁਲ।
ਇਹ ਕਰਪਟ ਕਰਿਆ ਸਾਡੇ ਸਿਆਸਤਦਾਨ ਨੇ, ਸਾਡੇ ਨੌਕਰਸ਼ਾਹ ਨੇ, ਕਿਉਂਕਿ ਪੈਸੇ ਬਣਾਉਂਦੇ ਨੇ। ਅੱਜ ਇਹ ਹੜ੍ਹਾਂ ਦੇ ਨਾਮ ਤੇ ਵੱਡੀ ਉੱਚ ਪੱਧਰੀ ਇਨਕੁਆਇਰੀ ਹੋਵੇ, ਪੜਤਾਲ ਹੋਵੇ ਵੀ ਜਿੰਨੇ ਆਈਏਐਸ ਅਫਸਰ ਨੇ ਉਹਨਾਂ ਦੀ ਜਾਇਦਾਦ ਦੇਖੋ ਕਿੰਨੀ ਕਿੰਨੀ ਬਣੀ ਹੋਈ ਹੈ, ਜਿੰਨੇ ਆਈਪੀਐਸ ਨੇ ਉਹਨਾਂ ਦੀ ਕਿੰਨੀ ਕਿੰਨੀ ਬਣੀ ਹੋਈ ਹੈ, ਜਿੰਨੇ ਪੋਲੀਟੀਸ਼ੀਅਨ ਚੁਣ ਕੇ ਆਏ ਨੇ ਹੁਣ ਉਹਨਾਂ ਦੀ ਕਿੰਨੀ ਕਿੰਨੀ ਜਾਇਦਾਦ ਬਣੀ ਹੈ, ਪਹਿਲਾਂ ਕਿੰਨੀ।